ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਆ ਜੀ ਆਪਣੀ ਪੰਦਰਾਂ ਸੌ ਨੌ ਦੀ ਪਨੀਰੀ, ਜੋ ਕਿ ਆਪਾਂ ਜੂਨ ਅਠਾਈ ਨੂੰ ਬੀਜੀ ਸੀ। ਆਪਣਾ ਡੇਢ ਕੁ ਏਕੜ ਰਹਿ ਗਿਆ ਸੀ ਲਾਉਣ ਵਾਲਾ, ਉਸ ਦੇ ਲਈ ਬੀਜੀ। ਆਪਾਂ ਦਸ ਕਿਲੋ ਵੀ ਖੰਡਾਇਆ ਸੀਗਾ। ਪਰ ਇਹਦੇ ਵਿੱਚ ਇੱਕ ਪ੍ਰੋਬਲਮ ਆ ਰਹੀ ਹੈ ਚੂਹਿਆਂ ਦੀ, ਜੋ ਕਿ ਚੂਹੇ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋਵੋਗੇ, ਇਸ ਸਾਈਡ ਤੋਂ ਆਪਣੇ ਚੂਹੇ ਸਾਰੀ ਪਨੀਰੀ ਖਾ ਗਏ। ਇੱਥੇ ਆਪਾਂ ਥੈਲਾ ਲਾਉਣ ਦੀ ਵੀ ਕੋਸ਼ਿਸ਼ ਕੀਤੀ, ਬਟ ਆਪਣਾ ਥੈਲਾ ਘਟ ਗਿਆ ਇੱਥੇ। ਅੱਜ ਦੇਖਦੇ ਹਾਂ, ਅੱਜ ਹੋਰ ਥੈਲਾ ਲਾਵਾਂਗੇ। ਤੁਸੀਂ ਦੱਸੋ ਮੇਰਾ ਵੀਰ ਕਮੈਂਟ ਕਰਕੇ ਕਿ ਚੂਹਿਆਂ ਦਾ ਕੀ ਇਲਾਜ ਕਰੀਏ। ਅਸੀਂ ਦਵਾਈ ਵੀ ਰੱਖ ਕੇ ਦੇਖ ਲਈ, ਹੋਰ ਵੀ ਕਈ ਤਰੀਕੇ ਅਪਣਾ ਕੇ ਦੇਖ ਲਏ, ਪਰ ਕੋਈ ਤਰੀਕਾ ਕਾਰੀਗਰ ਸਾਬਿਤ ਹੋ ਨਹੀਂ ਰਿਹਾ। ਪਾਣੀ ਦੇ ਵੀ ਭਰ ਕੇ ਰੱਖੀ ਦੀ ਆ, ਫਿਰ ਵੀ ਚੂਹੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਅੱਜ ਤਰੀਕ ਹੋ ਗਈ ਦਸ ਜੁਲਾਈ ਦੋ ਹਜ਼ਾਰ ਪੱਚੀ। ਤੁਸੀਂ ਦੇਖ ਸਕਦੇ ਹੋ ਕਿੰਨਾ ਨੁਕਸਾਨ ਕਰਿਆ ਚੂਹਿਆਂ ਨੇ। ਇਹ ਆਪਣੀ ਊਸ਼ਾ ਚੁਤਾਲੀ ਦੀ ਪੌਦ, ਊਸ਼ਾ ਚੁਤਾਲੀ ਦੇ ਆਪਣੇ ਸਾਰੇ ਕਿੱਲੇ ਲੱਗ ਗਏ। ਬਸ ਇਸ ਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਹੀ ਵਾਹ ਦਾਂਗੇ। ਬਾਕੀ ਇਹ ਆਪਣਾ ਝੋਨਾ ਜੀ, ਦੇਖ ਕੇ ਦੱਸੋ ਵੀ ਕੀ ਰਿਪੋਰਟ ਆ ਝੋਨੇ ਦੀ। ਇਹ ਝੋਨਾ ਅੱਜ ਆਪਣਾ ਸਤਾਰਾਂ ਦਿਨਾਂ ਦਾ ਹੋ ਗਿਆ ਜੀ। ਉਹ ਝੋਨਾ ਤੇਈ ਦਿਨਾਂ ਦਾ ਹੋ ਗਿਆ।